ਦੇ ਪਿੰਡ ਭਾਨੋ ਲੰਗਾ ਦੇ ਵਿੱਚ ਫਾਇਰਿੰਗ ਦੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਹੈ। ਚੋਰਾਂ ਨੂੰ ਕਾਬੂ ਕਰਨ ਦੇ ਲਈ ਗੋਲੀ ਚਲਾਈ ਗਈ ਸੀ। ਫਾਇਰਿੰਗ ਦੇ ਦੌਰਾਨ ਡਾਕਟਰ ਤੇ ਦੱਸਦੇ ਕਿ ਚੋਰ ਦੀ ਮੌਤ ਹੋ ਚੁੱਕੀ ਹੈ। ਦੇਰ ਰਾਤ ਡਾਕਟਰ ਦੀ ਦੁਕਾਨ ਦੇ ਵਿੱਚ ਚੋਰੀ ਕਰਨ ਆਏ ਸੀ ਇਹ ਚੋਰ। ਚੋਰਾਂ ਬਾਰੇ ਪਤਾ ਲੱਗਣ ਤੇ ਮੌਕੇ ਤੇ ਹੀ ਜਿਹੜਾ ਹੈ ਡਾਕਟਰ ਪਹੁੰਚਿਆ ਤੇ ਚੋਰਾਂ ਦੇ ਨਾਲ ਹੱਥੋਂ ਪਾਈ ਦੇ ਦੌਰਾਨ ਗੋਲੀ ਚੱਲ ਗਈ। ਆਪਣੀ ਪਿਸਤੌਲ ਤੋਂ ਡਾਕਟਰ ਦੇ ਗੋਲੀ ਲੱਗ ਗਈ ਤੇ ਇੱਕ ਚੋਰ ਦੇ ਵੀ ਗੋਲੀ ਲੱਗਣ ਦੇ ਕਰਕੇ ਮੌਤ ਹੋਈ ਹੈ ਤੇ ਡਾਕਟਰ ਤੇ ਚੋਰ ਦੋਹੇ ਹੀ ਦੱਸਦੇ ਕਿ ਗੋਲੀ ਲੱਗਣ ਦੇ ਕਰਕੇ ਉਹਨਾਂ ਦੀ ਮੌਤ ਹੋ ਚੁੱਕੀ ਹੈ। ਆਪਣੇ ਦੁਕਾਨ ਦੇ ਉੱਪਰ ਚੋਰੀ ਦੀ ਵਾਰਦਾਤ ਨੂੰ ਸੁਣਦੇ ਹੋਏ ਡਾਕਟਰ ਉੱਥੇ ਪਹੁੰਚਿਆ ਸੀ, ਜਿਸ ਤੇ ਚੋਰਾਂ ਦੇ ਉੱਪਰ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਆਪਣੀ ਹੀ ਗੋਲੀ ਦੇ ਨਾਲ ਡਾਕਟਰ ਦੀ ਵੀ ਮੌਤ ਹੋ ਗਈ।
ਜੀ ਸਤਵਿੰਦਰ ਸਿੰਘ ਆ, ਲੰਬੜਦਾਰ ਛਾਲਾਪੁਰ ਦੋਨੇ ਤੋਂ। ਵੀ ਇੱਥੇ ਵਾਰਦਾਤਾਂ ਬਹੁਤ ਹੁੰਦੀਆਂ, ਚਾਰ ਪੰਜ ਚੋਰੀਆਂ ਤਾਂ ਇੱਥੇ ਹੋਈਆਂ ਅੱਡੇ ਤੇ, ਤੇ ਰਾਤ ਆ ਫੇਰ ਵਾਰਦਾਤ ਹੋਈ ਆ। ਸਾਡੇ ਭਰਾ ਹੀ ਸੀ, ਬਣੇ ਸੀ, ਬਹੁਤ ਨਾਈਸ ਸੀ। ਰਾਤ ਵੀ ਆਈਦਾ ਸੀ, ਰਾਤ ਵੀ। ਇਹਦਾ ਕਰਕੇ ਇੱਥੇ ਕੋਈ ਗਸ਼ਤ ਵਗੈਰਾ ਚਾਹੀਦੀ ਜਾਂ ਚੌਕੀ ਚਾਹੀਦੀ ਆ ਜਾਂ ਕੋਈ ਰਾਤ ਨੂੰ।
ਘਟਨਾਵਾਂ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ ਕਿ ਪੁਲਿਸ ਦੇ ਰੋਲ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਪੁਲਿਸ ਵਿਚਾਰੀ ਕੀ ਕਰੇ, ਮੁਲਾਜ਼ਮ ਹੀ ਹੈ ਨਹੀਂ। ਹੁਣ ਮੱਠਾਂ ਸਾਡੇ ਚੌਕੀ ਚਾਰ ਮੁਲਾਜ਼ਮ ਹੁੰਦੇ ਆ, ਉਹ ਕੀ ਕਰਨਗੇ, ਕਿੱਥੇ ਜਾਣਗੇ ਰਾਤ ਨੂੰ ਆ? ਇਸ ਕਰਕੇ ਮੁਲਾਜ਼ਮ ਸਰਕਾਰ ਹੀ ਨਹੀਂ ਦੇ ਰਹੀ, ਸਰਕਾਰ ਮੁਲਾਜ਼ਮ ਦੇਵੇ ਤੇ।
ਆਏ ਦਿਨ ਹੁੰਦੀਆਂ ਰਹਿੰਦੀਆਂ ਇੱਥੇ?
ਹੁੰਦੀਆਂ ਜੀ, ਰੋਜ਼ ਹੀ ਹੁੰਦੀਆਂ। ਪਰਸੋਂ ਮੇਰੇ ਪਿੰਡ ਹੋਈ ਆ ਪੁਲ ਥੱਲੇ 4:30 ਵਜੇ ਹੀ ਉਹ ਰੇਹੜੀ ਵਾਲਾ ਲੁੱਟ ਲਿਆ।
ਜਿਹੜੇ ਚਰਨ ਸਿੰਘ ਜੀ ਤੁਹਾਡੇ ਕੀ ਲੱਗਦੇ ਹੈਗੇ?
ਇਹ ਸਾਡੇ ਭਾਈ ਸਾਹਿਬ ਹੀ ਸੀ, ਬਹੁਤ ਨੇੜ ਸੀ ਸਾਡਾ ਇਹਨਾਂ ਨਾਲ। ਹਾਂਜੀ, ਭਰਾਵਾਂ ਨਾਲੋਂ ਜ਼ਿਆਦਾ ਸੀ।
ਕੀ ਘਟਨਾ ਵਾਪਰੀ, ਕੋਈ ਪਤਾ ਲੱਗਾ ਕੁਝ?
ਨਹੀਂ, ਕੋਈ ਨਹੀਂ, ਮੈਂ ਹੁਣੇ ਆਇਆ ਹੀ ਆ ਪਿੰਡੋਂ, ਪਤਾ ਲੱਗਾ ਸਵੇਰੇ ਫੋਨ ਗਿਆ ਤੇ ਹੁਣ ਚੱਲੇ ਆ ਪਤਾ ਲੈਣੇ।
ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਕੁਲਦੀਪ ਸਿੰਘ, ਸਾਬਕਾ ਸਰਪੰਚ ਪਿੰਡ ਦੁਰਗਾਪੁਰ ਤੋਂ। ਤੇ ਜਿਹੜੀ ਰਾਤ ਵਾਲੀ ਘਟਨਾ ਇੱਥੇ ਵਾਪਰੀ ਆ ਅੱਡਾ ਭਾਨੋ ਲੰਗਾ, ਇੱਥੇ ਡਾਕਟਰ ਗੁਰਚਰਨ ਸਿੰਘ ਜੀ ਪਿੰਡ ਪਾਜੀਆਂ ਤੋਂ ਕੋਈ 30-35 ਸਾਲ ਤੋਂ ਇੱਥੇ ਦੁਕਾਨ ਮੈਡੀਕਲ ਦੀ ਚਲਾ ਰਹੇ ਸੀ, ਡਾਕਟਰੀ ਦਾ ਪੇਸ਼ਾ ਸੀ ਉਹਨਾਂ ਦਾ ਤੇ ਬਹੁਤ ਵਧੀਆ ਇਨਸਾਨ ਸੀਗੇ। ਤੇ ਅੱਗੇ ਕੁਝ ਹਫ਼ਤਾ ਪਹਿਲਾਂ ਇਹਨਾਂ ਦੀ ਦੁਕਾਨ ਦਾ ਸ਼ਟਰ ਪਹਿਲਾਂ ਵੀ ਤੋੜਿਆ ਸੀਗਾ ਤੇ ਉਹ ਅਜੇ ਬਣਵਾ ਬਣੂ ਕੇ ਹਟੇ ਤੇ ਰਾਤੀ ਇਹਨਾਂ ਨੂੰ ਇੱਥੋਂ ਅੱਡੇ ਤੋਂ ਫੋਨ ਗਿਆ ਵੀ ਆਪਣੇ ਕੋਈ ਸ਼ਟਰ ਫੇਰ ਤੋੜ ਰਿਹਾ। ਇਹਨਾਂ ਨੇ ਆਪਣੇ ਸੀਸੀਟੀਵੀ ਕੈਮਰੇ ਵਿੱਚ ਦੇਖਿਆ ਚੋਰ ਸ਼ਟਰ ਤੋੜ ਰਹੇ ਸੀਗੇ। ਇਹ ਡਾਕਟਰ ਗੁਰਚਰਨ ਸਿੰਘ ਜੀ ਤੇ ਇਹਨਾਂ ਦਾ ਬੇਟਾ ਗੱਡੀ ਵਿੱਚ ਉਸੇ ਵਕਤ ਇੱਥੇ ਆਏ ਤੇ ਆਉਂਦਿਆਂ ਨੂੰ ਉਹ ਸ਼ਟਰ ਤੋੜਨ ਡਏ ਸੀਗੇ। ਆਪਦੇ ਨੇ ਫੜਨ ਦੀ ਕੋਸ਼ਿਸ਼ ਕੀਤੀ ਤੇ ਜਦ ਕਿ ਵੀ ਉਹਨਾਂ ਦੇ ਵਿੱਚੋਂ ਗੋਲੀ ਚੱਲ ਗਈ। ਇਹ ਨਹੀਂ ਪਤਾ ਲੱਗਿਆ ਕਿਹੜੇ ਹਿਸਾਬ ਨਾਲ ਗੋਲੀ ਚੱਲੀ, ਜੋ ਡਾਕਟਰ ਸਾਹਿਬ ਦੇ ਗੋਲੀ ਆਪਦੇ ਵੱਜ ਗਈ, ਡਾਕਟਰ ਸਾਹਿਬ ਦੀ ਵੀ ਮੌਤ ਹੋ ਗਈ, ਇੱਕ ਚੋਰ ਦੀ ਵੀ ਪਤਾ ਲੱਗਾ ਮੌਤ ਹੋ ਗਈ ਹੈ। ਤੇ ਸਾਡੇ ਤੇ ਇੱਥੇ ਏਰੀਏ ਦੇ ਵਿੱਚ ਇਦਾਂ ਵੀ ਸਾਡੇ ਪਿੰਡ ਨੂੰ ਜਿਹੜਾ ਰਸਤਾ ਜਾਂਦਾ ਵਾ ਦੁਰਗਾਪੁਰ ਨੂੰ, ਉੱਥੇ ਪੁਲ ਦੇ ਉੱਤੇ, ਉਧਰ ਡਡਵਿੰਡੀ ਨੂੰ ਆਉਂਦੇ ਆ ਪੁਲ ਦੇ ਉੱਤੇ ਆਮ ਹੀ ਰੋਜ਼ਾਨਾ ਹੀ ਘਟਨਾਵਾਂ ਇਹੋ ਜਿਹੀਆਂ ਹੁੰਦੀਆਂ। ਸਾਡੇ ਕੱਲ ਵੀ ਦੋ ਬੀਬੀਆਂ ਵਿਚਾਰੀਆਂ ਦਿਹਾੜੀ ਕਰਕੇ ਆ ਰਹੀਆਂ, ਉਹਨਾਂ ਦਾ ਮੋਬਾਈਲ ਖੋਹ ਲਿਆ। ਪਰਸੋਂ ਸਾਡੇ ਪਿੰਡ ਦੇ ਦੁਰਗਾਪੁਰ ਦੇ ਸਵਰਨ ਸਿੰਘ ਆ ਰਿਹਾ ਸੀ, ਉਹਦਾ ਮੋਬਾਈਲ ਤੇ ਨਗਦੀ ਖੋਹੀ।
ਇੱਕ ਸਾਡੇ ਪਿੰਡ ਦਾ ਹੋਰ ਵਿਅਕਤੀ ਸੀਗਾ, ਉਹਦਾ ਮੋਬਾਈਲ ਤੇ 1800 ਰੁਪਈਆ ਉਹਦਾ ਵੀ ਖੋਇਆ। ਅਸੀਂ ਤੇ ਸਰਕਾਰ ਪਾਸੋਂ ਇਹ ਮੰਗ ਕਰਦੇ, ਦਿਨੋਂ ਦਿਨ ਇਹ ਘਟਨਾਵਾਂ ਵੱਧਦੀਆਂ ਜਾ ਰਹੀਆਂ ਵਾ, ਕਿਰਪਾ ਕਰਕੇ ਇਹਨਾਂ ਤੇ ਕਿਸੇ ਤਰ੍ਹਾਂ ਨੱਥ ਪਾਈ ਜਾਵੇ, ਪੁਲਿਸ ਦੀ ਗਸ਼ਤ ਵਧਾਈ ਜਾਵੇ, ਸਾਡੇ ਲਾਗੇ ਛਾਗੇ ਇੱਥੇ ਚੌਂਕੀ ਦਿੱਤੀ ਜਾਵੇ। ਜਦ ਕਿ ਅਸੀਂ ਥਾਣੇ ਵਿੱਚ ਦੇਖਦੇ ਹਾਂ, ਚੌਂਕੀ ਵਿੱਚ ਪੁਲਿਸ ਦੇ ਮੁਲਾਜ਼ਮ ਬਹੁਤ ਜ਼ਿਆਦਾ ਘੱਟ ਨੇ, ਉਹ ਆਪਦਾ ਥਾਣਾ ਸਾਂਭਣ ਕੇ ਪਿੰਡਾਂ ਨੂੰ ਆਣ ਕੇ ਦੇਖਣ। ਇਸ ਕਰਕੇ ਜਿੰਨੇ ਵੀ ਅਸੀਂ ਕਹਿੰਦੇ ਵੱਧ ਤੋਂ ਵੱਧ ਪੁਲਿਸ ਮੁਹੱਈਆ ਕਰਵਾਈ ਜਾਵੇ, ਇਹਨਾਂ ਚੀਜ਼ਾਂ ਦੇ ਉੱਤੇ ਨੱਥ ਪਾਈ ਜਾਵੇ। ਸਾਨੂੰ ਸਰਕਾਰ ਤੋਂ ਇਹੀ ਆ ਵੀ ਸਾਨੂੰ ਪੁਲਿਸ ਮੁਹੱਈਆ ਕਰਵਾਈ ਹੈ, ਜੋ ਦਿਨੋਂ ਦਿਨ ਲੁੱਟਾਂ ਖੋਹਾਂ ਵੱਧ ਰਹੀਆਂ ਜਾ ਰਹੀਆਂ, ਇਹਨਾਂ ਦੇ ਨੱਥ ਪਾਈ ਜਾਵੇ।